ਜਿਹੜਾ ਬਜੀਸ ਪੈਰਟ ਦਾ ਆਪਾਂ ਨੇ ਸੈਟਅਪ ਬਣਾਇਆ ਸੀ, ਇਸ ਟਾਈਮ ਵਧੀਆ ਚੱਲ ਰਿਹਾ। ਜਿਹੜੇ ਮੇਲ ਨੇ ਫੀਮੇਲ ਨੂੰ ਫੀਡਿੰਗ ਕਰਾ ਰਹੇ ਨੇ। ਆਲਮੋਸਟ ਸਾਰੇ ਬਰਡ ਠੀਕ ਨੇ, ਪਰ ਕੁਝ ਦਿਨ ਪਹਿਲਾਂ ਇੱਕ ਪ੍ਰੋਬਲਮ ਆ ਗਈ ਸੀ, ਜਿਹੜੀ ਕਿ ਫੀਮੇਲ ਆ ਉਹ ਅੰਡੇ ਬਾਹਰ ਗਿਰਾ ਰਹੀ ਸੀ ਮਟਕਿਆਂ ਤੋਂ। ਪਰ ਫਸਟ ਟਾਈਮ ਪੇਅਰ ਲੱਗੇ, ਇਸ ਕਰਕੇ ਥੋੜ੍ਹੀ ਪ੍ਰੋਬਲਮ ਆ ਗਈ, ਪਰ ਹੁਣ ਥੋੜ੍ਹਾ ਧਿਆਨ ਰੱਖਾਂਗੇ ਆਪਾਂ ਵੀ ਅਤੇ ਫੀਮੇਲ ਨੂੰ ਵੀ ਪਤਾ ਲੱਗਣ ਲੱਗ ਜਾਂਦਾ। ਬਾਕੀ ਹੁਣ ਅੱਜ ਫਿਲਹਾਲ ਦੀ ਘੜੀ ਕੋਈ ਵੀ ਜਿਹੜਾ ਫੀਮੇਲ ਆ ਉਹ ਥੱਲੇ ਆਂਡੇ ਨਹੀਂ ਗੇਰ ਰਹੀ। ਉਸ ਤੋਂ ਇਲਾਵਾ ਜਿਹੜੀ ਆਪਣੀਆਂ ਫਿਸ਼ ਰੱਖੀਆਂ ਹੋਈਆਂ ਨੇ ਚਿਕਲੇਟ, ਇੱਕ ਤਾਂ ਵੱਡਾ ਅਕੇਰੀਅਮ ਆ, ਇੱਥੇ ਆਪਾਂ ਨੇ ਹਲੇ ਬਾਇਓ ਬਣਾ ਰੱਖਿਆ ਆ। ਜਿਹੜਾ ਆਪਣਾ ਛੋਟਾ ਅਕੇਰੀਅਮ ਆ, ਇੱਥੇ ਵੀ ਮੱਛੀਆਂ ਘੁੰਮਦੀਆਂ ਫਿਰ ਰਹੀਆਂ ਨੇ। ਵਧੀਆ ਬਣ ਗਿਆ ਬਾਇਓ ਇਹਦਾ ਅਤੇ ਡੱਕਵੀਡ ਵੀ ਬਹੁਤ ਜ਼ਿਆਦਾ ਵਧੀਆ ਹੋ ਗਈ। ਬਿਨਾਂ ਲਾਈਟ ਤੋਂ ਆਪਾਂ ਨੇ ਰੱਖਿਆ, ਬਿਨਾਂ ਫਿਲਟਰ ਤੋਂ, ਬਿਲਕੁਲ ਵੀ ਗੰਦਗੀ ਨਹੀਂ ਹੋਈ। ਆਪਾਂ ਐਲਗੀ ਚਾਹੁੰਦੇ ਸੀ, ਉਹ ਐਲਗੀ ਵਧੀਆ ਹੋ ਗਈ। ਐਲਗੀ ਖਾ ਖਾ ਕੇ ਇਹ ਪਲੀ ਜਾਂਦੀਆਂ ਨੇ ਮੱਛੀਆਂ। ਬਾਕੀ ਫੀਡ ਤਾਂ ਬਹੁਤ ਘੱਟ ਪਾਉਂਦੇ ਆ ਇਹਨਾਂ ਨੂੰ ਆਪਾਂ। ਵਧੀਆ ਹੁਣ ਪਹਿਲਾਂ ਨਾਲੋਂ ਹੋ ਗਈਆਂ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ chiclet, black widow, black widow sorry, green widow ਆ। ਬਾਕੀ ਆ ਚਿਕਲੇਟ ਵਧੀਆ ਹੋ ਗਈਆਂ ਨੇ, ਵੱਡੀਆਂ ਵੱਡੀਆਂ ਹੋਣ ਲੱਗ ਗਈਆਂ। ਆ ਜਿਹੜਾ ਆਪਾਂ ਨੇ ਲਾਇਆ ਸੀ, ਇਹ ਕੀ ਨਾਮ ਆ ਇਹਦਾ, ਬਿੱਲ, ਸੋਰੀ ਕੀ ਕਹਿ ਰਿਹਾ ਬਿੱਲ, ਮਨੀ ਪਲਾਂਟ, ਇਹ ਅਕੇਰੀਅਮ ਦੇ ਵਿੱਚ ਲਾਤਾ ਸੀ। ਉਸ ਤੋਂ ਇਲਾਵਾ ਆਪਾਂ ਨੇ ਉਸ ਸਾਈਡ 'ਤੇ ਲਸਣ ਲਾਤੇ ਸੀ, ਦੋ ਲਸਣ ਦੀਆਂ ਗੱਠੀਆਂ। ਬਾਕੀ ਵਧੀਆ ਐਲਗੀ ਖਾਈ ਜਾ ਰਹੀਆਂ ਨੇਗੀਆਂ। ਉੱਪਰੋਂ ਵੀ ਢੱਕਤਾ ਸੀ ਇਹ, ਉੱਪਰੋਂ ਦੇਖ ਸਕਦੇ ਹੋ ਆਹ ਹਾਲ ਹੋ ਗਿਆ ਇਹਦਾ। ਅਤੇ ਇਹਨੂੰ ਢੱਕ ਦਿੰਦੇ ਤਾਂ ਕਿ ਨਾ ਜਿਹੜੇ ਆਪਣੇ ਬਰਡ ਨੇ ਉਹ ਇਹਦੇ ਵਿੱਚ ਨਾ ਜਾਣ। ਉਹਦੇ ਕਰਕੇ ਨਾ ਇੱਕ ਦੋ ਵਾਰੀ ਡੁੱਬ ਗਏ ਸੀ ਇਹ ਬਰਡ, ਮੈਂ ਤਾਂ ਕਰਕੇ ਇਹਨਾਂ ਨੂੰ ਢੱਕ ਕੇ ਰੱਖਦਾ। ਆਪਾਂ ਨੇ ਬਣਾਏ ਸੀਗੇ ਇਹਨਾਂ ਦੇ ਬੈਠਣ ਨੂੰ, ਇਹ ਵੀ ਵਧੀਆ ਕਾਮਯਾਬ ਹੋ ਗਏ ਨੇ, ਹੁਣ ਇੱਥੇ ਵਧੀਆ ਬੈਠੇ ਰਹਿੰਦੇ ਨੇ। ਬਾਕੀ ਅੰਦਰ ਜੇ ਦਿਖਾਵਾਂ ਤਾਂ ਅੰਦਰ ਵੀ ਜਿਹੜੇ ਨੇ ਬਰਡਸ ਉਹ ਬੈਠੀ ਆ, ਬਰਡ ਫੀਮੇਲ ਬੈਠੀ ਆ। ਆਲਮੋਸਟ ਸਾਰਿਆਂ ਦੇ ਵਿੱਚ ਅੰਡੇ ਸੇਕ ਰਹੀ ਹੈ, ਇਹਦੇ ਵਿੱਚ ਵੀ ਅੰਡੇ ਪਏ ਨੇ। ਫੀਮੇਲ ਇਹਦੇ ਅੰਦਰ ਵੀ ਬੈਠੀ ਹੈ ਅਤੇ ਬੱਚੇ ਕੁਛ ਕੁ ਦਿਨਾਂ ਤੱਕ ਸ਼ਾਇਦ ਨਿਕਲਣਗੇ, ਹਾਲੇ ਕੋਈ ਐਗਜੈਕਟ ਟਾਈਮ ਨਹੀਂ ਹੈਗਾ। ਸਾਰੇ ਮਟਕਿਆਂ ਦੇ ਵਿੱਚ ਆਲਮੋਸਟ ਜਿਹੜੀ ਕੀ ਆ ਫੀਮੇਲ ਬੈਠੀਆਂ ਨੇਗੀਆਂ। ਆਪਾਂ ਇੱਧਰ ਵੀ ਦੇਖ ਲਓ, ਇੱਧਰ ਵੀ ਬੈਠੀਆਂ ਨੇ ਅਤੇ ਆਹ ਵੀ ਫੀਮੇਲ ਜਿਹੜੀ ਹੈਗੀ ਇਹ ਵੀ ਬੈਠੀ ਆ। ਅਤੇ ਹਰ ਇੱਕ ਮਟਕਾ, ਜਿਹੜਾ ਮਰਜ਼ੀ ਮਟਕਾ ਦੇਖ ਲਈਏ, ਉੱਧਰ ਫੀਮੇਲ ਬੈਠੀ ਉਹ ਮਿਲਦੀ ਆ ਆਪਾਂ ਨੂੰ। ਵਧੀਆ ਗੱਲ ਹੈ ਯਾਰ, ਫੀਮੇਲ ਬੈਠੀਆਂ ਨੇ। ਇਹਦੇ ਵਿੱਚ ਵੀ ਬੈਠੀ ਆ ਅਤੇ ਆਹ ਜਿਹੜਾ ਇਹ ਮਟਕਾ ਇਹਦੇ ਵਿੱਚ ਵੀ ਬੈਠੀ ਆ। ਉੱਪਰ ਵਾਲਿਆਂ ਦਾ ਪਤਾ ਨਹੀਂ, ਪਰ ਉਮੀਦ ਕਰਦਾ ਇੱਥੇ ਵੀ ਬੈਠੀ ਹੋਊਗੀ। ਹਾਂ, ਬੈਠੀ ਹੈ, ਇਹਦੇ ਅੰਦਰ ਵੀ ਬੈਠੀ ਆ। ਬਾਕੀ ਆਪਣੀਆਂ ਫੀਮੇਲ ਨਾਲ ਮੇਲ ਉੱਪਰ ਘੁੰਮ ਰਹੇ ਨੇ, ਪੂਰੇ ਰੱਜੇ ਪਏ ਨੇ ਇਹ। ਫੀਡ ਇਹਨਾਂ ਨੂੰ ਖੁੱਲ੍ਹੀ ਮਿਲਦੀ ਆ, ਖਾਣਾ ਪੀਣਾ, ਅਤੇ ਕੈਲਸ਼ੀਅਮ ਆਪਾਂ ਨੇ ਲਾਇਆ ਸੀ, ਇਹ ਵੀ ਖਾ ਗਏ ਸਾਰਾ, ਲਗਭਗ ਕਾਫੀ ਹੱਦ ਤੱਕ ਖਾ ਗਏ ਨੇ। ਅਤੇ ਇੱਕ ਆਪਾਂ ਬੈਠਣ ਨੂੰ ਇਹਨਾਂ ਦੇ ਸਟਿੱਕ ਰੱਖੀ ਸੀ, ਬਟ ਇੱਥੇ ਵੀ ਜ਼ਿਆਦਾਤਰ ਬੈਠਦੇ ਨੇ, ਪਰ ਮੈਨੂੰ ਵਧੀਆ ਲੱਗਦੇ ਨੇ ਜੇ ਦੂਸਰੀ ਸਾਈਡ 'ਤੇ ਬੈਠਣ ਤਾਂ ਉਸ ਸਾਈਡ ਵਧੀਆ ਲੱਗਦੇ ਨੇ ਬੈਠਦੇ ਹੋਏ। ਜਿਵੇਂ ਉੱਪਰਲੀ ਸਾਈਡ ਰੱਸੀ ਬਣਾਈ ਹੋਈ ਹੈ ਨਾ, ਉੱਥੇ ਜ਼ਿਆਦਾ ਬੈਠਦੇ ਨੇ, ਕਿੰਨੇ ਵਧੀਆ ਲੱਗਦੇ ਨੇ ਇਹ।
ਤਾਂ ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਉੱਥੇ ਬੈਠੇ ਹੋਏ। ਤੇ ਬਾਈ ਜੀ, ਅੱਜ ਆਪਾਂ ਇੱਥੇ ਆਏ ਸੀ ਤੁਹਾਨੂੰ ਦਿਖਾਉਣ ਵਾਸਤੇ ਬਜੀਸ ਦਾ। ਫਿਲਹਾਲ ਜਿਹੜੇ ਆਪਣਾ ਪੋਲਟਰੀ ਵਾਲਾ ਸਿਸਟਮ ਆ, ਉਹ ਆਪਾਂ ਨੇ ਖਾਲੀ ਕਰਤਾ। ਕੁਝ ਦੇਰ ਦੇਰ ਤੱਕ ਆਪਾਂ ਬੱਚੇ ਲੈ ਕੇ ਆਵਾਂਗੇ ਛੋਟੇ ਚੂਚੇ, ਤੇ ਫਿਰ ਉਹਨਾਂ ਦੇ ਉੱਤੇ ਵੀ ਵੀਡੀਓ ਬਣਾਵਾਂਗੇ, ਉਹਨਾਂ ਦੀ ਬਰੂਡਿੰਗ ਦੇ ਉੱਤੇ ਵੀਡੀਓ ਬਣਾਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਬਾਏ ਬਾਏ।